ਮੇਰਾ ਖਿਆਲ ਹੈ ਵੀ ਜਿੱਥੇ ਤੱਕ ਨਿਗਾਹ ਮਾਰੋ ਕਿ ਕਿੱਡਾ ਬੜਾ ਇਕੱਠ ਹੈ, ਕਿੰਨੇ ਕੁ ਲੋਕ ਨੇ, ਤੋਂ ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈ। ਅੱਜ ਤਾਂ ਮੇਰਾ ਖਿਆਲ ਹੈ ਵੀ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਹਨੇਰੀ ਆ ਗਈ। ਗਿਆਨੀ ਹਰਪ੍ਰੀਤ ਜੀ ਨੂੰ ਪ੍ਰਧਾਨ ਬਣਾਇਆ, ਉਹਨੂੰ ਅੱਜ ਸਰਪ੍ਰਸਤੀ ਦੇਤੀ ਕਿ ਅਸੀਂ ਤੁਹਾਨੂੰ ਮੰਨਦੇ ਹਾਂ।
ਝਿੰਜਰ ਸਾਹਿਬ ਨੇ ਇੱਕ ਤੋਂ ਕਹਿ ਦਿੱਤਾ ਵੀ ਗਿਆਨੀ ਹਰਪ੍ਰੀਤ ਦੇ ਤੱਤੇ ਚਿਮਟੇ ਲਾਵਾਂਗੇ, ਖੁਰਚਣੇ ਲਾਵਾਂਗੇ, ਕਿਵੇਂ ਦੇਖਦੇ ਹੋ?
ਇਹਨਾਂ ਨੂੰ ਤਾਂ ਮੱਥਾ ਟੇਕ ਕੇ ਹੀ ਚੰਗਾ ਹੈ, ਕਿਉਂਕਿ ਲੋਕਾਂ ਨੇ ਹੁਣ ਦਰਕਾਰ ਤੇ ਇਹ ਇਹਨਾਂ ਦਾ ਜ਼ੋਰ ਲੱਗਿਆ ਹੈ ਕਿ ਇਲੈਕਸ਼ਨ ਨਾ ਹੋਵੇ। ਅੱਜ ਇਲੈਕਸ਼ਨ ਹੋ ਜਾਂਦੀ ਹੈ, ਇਹ ਪੰਜ ਸੀਟਾਂ ਜਿੱਤ ਕੇ ਦਿਖਾ ਦੇਣ।
ਛੱਡੋ ਜੀ ਇਹਨਾਂ ਗੱਲਾਂ ਨੂੰ, ਅਸੀਂ ਸਿਰਫ ਪੋਜ਼ਿਟਿਵ Politics ਕਰਨੀ ਹੈ।
ਹੁਣ ਧਰਮ ਦਾ ਖੁੰਡਾ ਰਾਜਨੀਤੀ ਦੇ ਉੱਤੇ ਹੀ ਰਹੂਗਾ ਹਮੇਸ਼ਾ।
ਬਿਲਕੁਲ ਜੀ, ਬਿਲਕੁਲ।
ਸੋ ਅੱਜ ਇੱਥੋਂ ਇੱਕ ਪੰਥਕ ਸਿਆਸਤ ਵਿੱਚ ਬਹੁਤ ਵੱਡਾ ਮੋੜ ਆਏਗਾ। ਦੇਖੋ, ਉਹ ਬੁਖਲਾਹਟ ਦੇ ਵਿੱਚ ਆਏ ਹੋਏ ਨੇ। ਜੇ ਅਸੀਂ ਉਹਨਾਂ ਦੀ ਸ਼ਬਦਾਵਲੀ ਤੇ ਆ ਗਏ ਤਾਂ ਫਿਰ ਸਾਡੇ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਰਖੜਾ ਸਾਹਿਬ ਜੁੜ ਚੁੱਕੇ ਨੇ। ਰਖੜਾ ਸਾਹਿਬ, ਕਿਵੇਂ ਦੇਖਦੇ ਹੋ ਨਵੀਂ ਪਾਰਟੀ ਬਣਨ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਨੂੰ ਪਹਿਲਾ ਚਾਂਸ ਮਿਲਿਆ, ਇਕੱਠ ਦਾ ਕਿਵੇਂ ਦੇਖ ਰਹੇ ਹੋ?
ਦੇਖੋ, ਤੁਸੀਂ ਆਪ ਦੇਖ ਰਹੇ ਹੋ, ਮੇਰਾ ਖਿਆਲ ਹੈ ਵੀ ਜਿੱਥੇ ਤੱਕ ਨਿਗਾਹ ਮਾਰੋ ਕਿ ਕਿੱਡਾ ਬੜਾ ਇਕੱਠ ਹੈ, ਕਿੰਨੇ ਕੁ ਲੋਕ ਨੇ। ਮੰਡੀ ਤੋਂ ਵੱਡੀ ਜਗ੍ਹਾ ਕੋਈ ਹੋ ਨਹੀਂ ਸਕਦੀ, ਮੰਡੀ ਦੇ ਵਿੱਚ ਵੀ ਕਿਤੇ ਖੜ੍ਹਨ ਨੂੰ ਜਗ੍ਹਾ ਹੈ ਨਹੀਂ। ਤੋਂ ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈ। ਅੱਜ ਤਾਂ ਮੇਰਾ ਖਿਆਲ ਹੈ ਵੀ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਹਨੇਰੀ ਆ ਗਈ, ਹੜ੍ਹ ਆ ਗਿਆ, ਉਹ ਗੱਲ ਹੋਈ ਪਈ ਹੈ। ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਰੇ ਸੰਗਰੂਰ ਵਾਲਿਆਂ ਨੂੰ ਤੇ ਸਾਰੇ ਲੋਕਾਂ ਨੂੰ ਕਿ ਉਹਨਾਂ ਨੇ ਸੰਤਾਂ ਨੂੰ ਅੱਜ ਜਿਹੜੀ ਸ਼ਰਧਾਂਜਲੀ ਭੇਟ ਕਰਨੀ ਹੈ, ਉਹ ਇੱਕ ਰਿਕਾਰਡ ਤੋੜ ਹੋ ਗਈ। ਲੋਕਾਂ ਨੇ ਅੱਜ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਜੀ ਨੂੰ ਪ੍ਰਧਾਨ ਬਣਾਇਆ ਹੈ, ਉਹਨੂੰ ਅੱਜ ਸਰਪ੍ਰਸਤੀ ਦੇਤੀ ਕਿ ਅਸੀਂ ਤੁਹਾਨੂੰ ਮੰਨਦੇ ਹਾਂ, ਕਿਉਂਕਿ ਡਿਸਾਈਡਿੰਗ ਫੈਕਟਰ ਜਿਹੜਾ ਸੰਗਰੂਰ ਜ਼ਿਲ੍ਹਾ ਹੀ ਹੈ, ਜਿੱਧਰ ਨੂੰ ਇਹ ਜਾਂਦਾ ਹੈ। ਇੱਥੇ ਕਿਸੇ ਟਾਈਮ ਦੇ ਵਿੱਚ 8 ਦੀਆਂ 8 ਸੀਟਾਂ ਸ਼੍ਰੋਮਣੀ ਅਕਾਲੀ ਦਲ ਕੋਲ ਹੁੰਦੀਆਂ ਸੀ। ਹੌਲੀ ਹੌਲੀ ਇਹ ਗੱਲ ਰਵਿਤ ਖਤਮ ਹੁੰਦੀ ਰਹੀ, ਜਿਉਂ ਜਿਉਂ ਨਿਘਾਰ ਆਉਂਦਾ ਗਿਆ ਗੱਲ ਘਟਦਾ ਗਿਆ, ਪਰ ਲੋਕਾਂ ਨੇ ਦੁਬਾਰੇ ਫੇਰ ਉਹੀ ਲੈ ਕੇ ਆਉਣਾ ਕਿ 8 ਦੀਆਂ 8 ਸੀਟਾਂ ਸ਼੍ਰੋਮਣੀ ਅਕਾਲੀ ਦਲ ਕੋਲ ਜਾਣਗੀਆਂ।
ਜਿਵੇਂ ਮਹੇਸ਼ਿੰਦਰ ਸਿੰਘ ਗਰੇਵਾਲ ਹੁਣੀ ਜਾਂ ਕਹਿ ਦਈਏ ਆਪਣੇ ਚੀਮਾ ਸਾਹਿਬ ਦੋਸ਼ ਲਾਉਂਦੇ ਨੇ, ਜਾਂ ਝਿੰਜਰ ਸਾਹਿਬ ਨੇ ਇੱਕ ਤੋਂ ਕਹਿ ਦਿੱਤਾ ਵੀ ਗਿਆਨੀ ਹਰਪ੍ਰੀਤ ਦੇ ਤੱਤੇ ਚਿਮਟੇ ਲਾਵਾਂਗੇ, ਖੁਰਚਣੇ ਲਾਵਾਂਗੇ, ਕਿਵੇਂ ਦੇਖਦੇ ਹੋ ਇਸ ਬਿਆਨ?
ਦੇਖੋ, ਜਿਹੜੇ ਉਹ ਬੋਲਦੇ ਨੇ ਉਹ ਤਾਂ ਉਹਨਾਂ ਨੂੰ ਆਪਣੇ ਆਪ ਤੇ ਮੇਰਾ ਖਿਆਲ ਹੈ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਿਹਾ ਹੋਵੇ, ਉਹਦੇ ਪ੍ਰਤੀ ਇਹੀ ਜਿਹੀ ਭਾਸ਼ਾ ਬੋਲਣੀ, ਫਿਰ ਉਹਨਾਂ ਨੂੰ ਲਾਇਆ ਕਿਹਨੇ ਸੀ? ਜੇ ਇਹੀ ਗੱਲ ਆਪਾਂ ਇਹਨਾਂ ਦੀ ਮੰਨ ਲਈਏ, ਫਿਰ ਇਹਦਾ ਮਤਲਬ ਇਹ ਇੰਨੇ ਮਾੜੇ ਬੰਦੇ ਲਾਉਂਦੇ ਰਹੇ। ਇਹਨਾਂ ਦਾ ਕਿਰਦਾਰ ਕੀ ਹੈ? ਕੱਲ੍ਹ ਇਹਨਾਂ ਨੂੰ ਲਾਇਆ ਇਹਨਾਂ ਨੇ, ਅੱਜ ਉਹਨਾਂ ਦੇ ਕੱਲ੍ਹ ਸਵਾਸੀ ਕਰਦੇ ਸੀ, ਅੱਜ ਉਹਨਾਂ ਦੀ ਇਹ ਗੱਲਾਂ ਕਰ ਰਹੇ ਨੇ। ਇਹ ਕੋਈ ਬਾਹਰੋਂ ਤਾਂ ਨਹੀਂ ਆਏ ਹਨ। ਦੇਖੋ, ਇਹਨਾਂ ਨੇ ਕਿਹਾ ਵੀ ਸੈਂਟਰ ਨਾਲ ਵੀ ਇਹਨਾਂ ਦਾ ਹੈਗਾ ਜੀ, ਫਲਾਣਾ ਵੀ ਹੈਗਾ, ਪਰ ਜੇ ਇਹਨਾਂ ਦੀ ਗੱਲ ਸੁਣੀਏ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਲਾਇਆ, ਦਮਦਮਾ ਸਾਹਿਬ ਦਾ ਜਥੇਦਾਰ ਸਾਹਿਬ ਇਹਨੇ ਲਾਇਆ। ਸੋ ਇਹ ਤਾਂ ਕਹਿਣਾ ਮੈਂ ਕਿ ਜਿੰਨੀਆਂ ਨਿੰਦੋ, ਮੈਂ ਵੈਸੇ ਤਾਂ ਇਹਨਾਂ ਦੀ ਗੱਲਾਂ ਦਾ ਮੈਂ ਜਵਾਬ ਦੇਣ ਦੇ ਹੱਕ 'ਚ ਹੈ ਹੀ ਨਹੀਂ। ਜਿਹੇ ਜੀ ਮਾੜੀ ਭਾਸ਼ਾ ਇਹ ਬੋਲ ਰਹੇ ਨੇ, ਇਹ ਕੀ ਪੰਥਕ ਬੰਦਿਆਂ ਦੀ ਡਿਊਟੀ ਬਣਦੀ ਹੈ? ਇਹ ਤਾਂ ਯਾਰ ਕੋਈ ਆਮ ਬੰਦਾ ਵੀ ਨਹੀਂ ਇਹੋ ਜਿਹੀ ਭਾਸ਼ਾ ਬੋਲਦਾ ਹੈ। ਸੋ ਇਹਨਾਂ ਨੂੰ ਤਾਂ ਮੱਥਾ ਟੇਕ ਕੇ ਹੀ ਚੰਗਾ ਹੈ, ਕਿਉਂਕਿ ਲੋਕਾਂ ਨੇ ਹੁਣ ਦਰਕਾਰ ਤੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ।
ਹੁਣ ਜ਼ੋਰ ਲਾਓਗੇ ਸੈਂਟਰ ਮੂਹਰੇ, ਚਾਰਾਜੋਈ ਕਰੋਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਵੇ, ਅਸਲੀ ਤੇ ਸੱਚ ਦਾ ਨਿਤਾਰਾ ਵੀ।
ਦੇਖੋ, ਪੂਰਾ ਜ਼ੋਰ ਲਾਵਾਂਗੇ। ਸੈਂਟਰ ਵੀ ਇਹਦੇ ਨਾਲ ਮਿਲਿਆ ਹੋਇਆ। ਇੱਕ ਪਾਸੇ ਦੇਖੀਏ ਆਪਾਂ, ਦੇਖੋ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ 5 ਸਾਲ ਬਾਅਦ ਹੁੰਦੀ ਹੈ, ਅੱਜ 14 ਸਾਲ ਹੋ ਗਏ ਤੇ ਇਹ ਇਹਨਾਂ ਦਾ ਜ਼ੋਰ ਲੱਗਿਆ ਹੈ ਕਿ ਇਲੈਕਸ਼ਨ ਨਾ ਹੋਵੇ। ਅੱਜ ਇਲੈਕਸ਼ਨ ਹੋ ਜਾਂਦੀ ਹੈ, ਇਹ ਪੰਜ ਸੀਟਾਂ ਜਿੱਤ ਕੇ ਦਿਖਾ ਦੇਣ। ਜਿਹੜੇ ਅੱਜ ਬਹੁਤ ਬੜੇ ਦਮਗਜੇ ਮਾਰਦੇ ਨੇ, ਪੰਜ ਸੀਟਾਂ ਜਿੱਤ ਕੇ ਦਿਖਾ ਦੇਣ, ਲੋਕਾਂ ਨੂੰ ਜਾ ਕੇ ਦਿਖਾ ਦੇਣ, ਸ਼੍ਰੋਮਣੀ ਕਮੇਟੀ ਦੀ ਗੱਲ ਕਰਕੇ ਦਿਖਾ ਦੇਣ। ਸੋ ਬਹੁਤ ਬੜਾ ਲੋਕਾਂ ਨੇ ਹੁਣ ਇਹਨਾਂ ਨੂੰ ਤਾਂ ਦੱਸੇ ਦਿੱਤਾ। ਦੇਖੋ, ਆਪਾਂ ਦੇਖ ਹੀ ਲਿਆ, ਅਸੀਂ ਵੀ ਨਾਲ ਸੀ ਜਦੋਂ ਸਾਰੀਆਂ ਜ਼ਮਾਨਤਾਂ ਜ਼ਬਤ ਹੋਈਆਂ, ਵਾਢਾ ਲਾ ਕੇ ਜ਼ਮਾਨਤਾਂ ਜ਼ਬਤ ਹੋਈਆਂ, ਤੇ ਹੁਣ ਤਾਂ ਇਹਨਾਂ ਦਾ ਬਹੁਤ ਬੜਾ ਧੜਾ ਇਹਨਾਂ ਤੋਂ ਵੱਖ ਹੋ ਗਿਆ। ਹੁਣ ਇਹਨਾਂ ਦੇ ਪੱਲੇ ਕੀ ਹੈ?
ਇਹ ਸਨ ਸਰਜੀਤ ਸਿੰਘ ਰੱਖੜਾ, ਜਿਨ੍ਹਾਂ ਨੇ ਕਿਹਾ ਵੀ ਅਸੀਂ ਸੈਂਟਰ ਮੂਹਰੇ ਚਾਰਾਜੋਈ ਕਰਾਂਗੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਲਦ ਹੋਣ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਪੁਨਰ ਸੁਰਜੀਤ ਹੋਇਆ ਸ਼੍ਰੋਮਣੀ ਅਕਾਲੀ ਦਲ, ਉਸ ਦੀ ਅੱਜ ਪਹਿਲਾ ਜਿਹੜਾ ਇਕੱਠ ਹੈਗਾ ਵਾ, ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਸੋ ਮੈਂ ਧੰਨਵਾਦ ਵੀ ਕਰਦਾ ਸਾਰੀਆਂ ਸੰਗਤਾਂ ਦਾ ਅਤੇ ਸੰਤ ਹਰਚੰਦ ਸਿੰਘ ਨੂੰ ਯਾਦ ਕਰਦੇ ਸ਼ਰਧਾ ਸਤਿਕਾਰ ਭੇਟ ਕਰਦਾ।
ਕਿਵੇਂ ਦੇਖਦੇ ਹੋ, ਜਿਵੇਂ ਮਹੇਸ਼ਿੰਦਰ ਗਰੇਵਾਲ ਹੁਣੀ ਦੋਸ਼ ਲਾ ਰਹੇ ਨੇ ਤੇ ਗਿਆਨੀ ਰਘਬੀਰ ਸਿੰਘ ਦਾ ਵੀ ਬਿਆਨ ਆਇਆ?
ਛੱਡੋ ਜੀ ਇਹਨਾਂ ਗੱਲਾਂ ਨੂੰ, ਅਸੀਂ ਸਿਰਫ ਪੋਜ਼ਿਟਿਵ Politics ਕਰਨੀ ਆ, ਚੰਗੀ ਗੱਲ ਕਰਨੀ ਹੈ, ਚੰਗੀ ਸੋਚ ਲੈ ਕੇ ਚੱਲਣਾ, ਨਾ ਕਿਸੇ ਨੂੰ ਨਾ ਕਿਸੇ ਦੀ ਨਿੰਦਿਆ, ਨਾ ਕਿਸੇ ਦੀ ਮਾੜੀ। ਅਸੀਂ ਆਪਣਾ ਕੰਮ ਕਰਨਾ। ਜੋ ਸਾਡੀ ਸੇਵਾ ਲੱਗੀ ਸੀ ਅਕਾਲ ਤਖਤ ਸਾਹਿਬ ਤੋਂ, ਉਹ ਪੂਰੀ ਹੋਈ ਆ ਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਇਆ ਅਤੇ ਸੰਗਤਾਂ ਦਾ ਵੱਡਾ ਸਹਿਯੋਗ ਮਿਲ ਰਿਹਾ। ਆਸ ਕਰਦੇ ਹਾਂ ਕਿ ਸਹੀ ਢੰਗ ਦੇ ਨਾਲ ਇਹ ਸਾਡੀ ਲੀਡਰਸ਼ਿਪ ਆ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਜੀ, ਬੀਬੀ ਸਤਵੰਤ ਕੌਰ ਜੀ, ਇਹ ਲੋਕਾਂ ਦੀਆਂ ਪੰਥ ਦੀਆਂ ਭਾਵਨਾ ਅਨੁਸਾਰ ਪੰਥ ਦੀ ਅਗਵਾਈ ਕਰਨਗੇ।
ਜਿਵੇਂ ਬੀਬੀ ਸਤਵੰਤ ਕੌਰ ਨੂੰ ਚੇਅਰਪਰਸਨ ਲਾਇਆ, ਹੁਣ ਧਰਮ ਦਾ ਖੁੰਡਾ ਰਾਜਨੀਤੀ ਦੇ ਉੱਤੇ ਹੀ ਰਹੂਗਾ ਹਮੇਸ਼ਾ?
ਬਿਲਕੁਲ ਜੀ, ਬਿਲਕੁਲ ਹੋਊਗਾ, ਹਾਂਜੀ।
ਐਲੀ ਸਾਹਿਬ ਜੁੜੇ ਹੋਏ ਸੀ, ਜਿਨ੍ਹਾਂ ਨੇ ਕਿਹਾ ਵੀ ਧਰਮ ਦਾ ਖੁੰਡਾ ਰਾਜਨੀਤੀ ਦੇ ਉੱਤੇ ਹੀ ਹੁਣ ਤੁਹਾਨੂੰ ਦਿਖੂਗਾ, ਕਿਉਂਕਿ ਕਦੇ ਨਾ ਕਦੇ ਰਾਜਨੀਤੀ ਦੇ ਥੱਲੇ ਧਰਮ ਕੁਚਲ ਕੇ ਰਹਿ ਗਿਆ ਸੀ। ਆਉਣ ਵਾਲੇ ਸਮੇਂ 'ਚ ਇਹ ਨਿਰਣੇ ਹੋਣ ਜਾ ਰਹੇ ਨੇ। ਅੱਜ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾ ਰਹੀ ਹੈ ਨਵਾਂ ਅਕਾਲੀ ਦਲ ਵੱਲੋਂ। ਸਾਡੇ ਨਾਲ ਸਮੁੱਚੀ ਲੀਡਰਸ਼ਿਪ ਜੁੜੀ ਹੋਈ ਆ। ਢੀਂਡਸਾ ਸਾਹਿਬ ਨਾਲ ਗੱਲ। ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਇਕੱਠ ਕੀ ਦਰਸਾ ਰਿਹਾ?
ਦੇਖੋ, ਇਹ ਪੰਥ ਦੀਆਂ ਭਾਵਨਾਵਾਂ ਦਰਸਾ ਰਿਹਾ ਅੱਜ ਦਾ ਇਕੱਠ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ ਅਤੇ ਜੋ ਨਵਾਂ ਅਕਾਲੀ ਦਲ ਜਿਹੜੀ ਹੈ ਸਥਾਪਿਤ ਹੋਇਆ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ, ਅੱਜ ਲੋਕਾਂ ਨੇ ਉਹਨਾਂ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਇਕੱਠ ਰੂਪ ਵਿੱਚ ਪ੍ਰਵਾਨਗੀ ਦਿੱਤੀ, ਤੇ ਮੈਂ ਸਮਝਦਾ ਸੰਤ ਲੌਂਗੋਵਾਲ ਜੀ ਦੀ ਬਰਸੀ ਤੋਂ ਵਧੀਆ ਕੋਈ ਸਮਾਂ ਨਹੀਂ ਵੀ ਉਹਨਾਂ ਨੂੰ ਜਿਹੜਾ ਹੈ ਅੱਜ ਇਹ ਸ਼ੁਰੂਆਤ ਜਿਹੜੀ ਹੈ ਕੀਤੀ ਹੈ। ਸੋ ਅੱਜ ਇੱਥੋਂ ਇੱਕ ਪੰਥਕ ਸਿਆਸਤ ਵਿੱਚ ਬਹੁਤ ਵੱਡਾ ਮੋੜ ਆਏਗਾ। ਉਹ ਮੋੜ ਤੋਂ ਬਾਅਦ ਤੁਸੀਂ ਦੇਖੋਗੇ ਵੀ ਇੱਕ ਬਹੁਤ ਵੱਡੀ ਤਬਦੀਲੀ ਪੰਜਾਬ ਦੀ ਸਿਆਸਤ ਨੂੰ ਦੇਖਣ ਨੂੰ ਮਿਲੇਗੀ।
ਜਿਵੇਂ ਹੜਵਾੜ ਦੇ ਵਿੱਚ ਬਿਆਨ ਦਿੰਦੇ ਨੇ ਜਿਵੇਂ ਮਹੇਸ਼ ਗਰੇਵਾਲ ਹੁਣੇ, ਉਸ ਬਿਆਨ ਨੂੰ ਕਿਵੇਂ ਦੇਖਦੇ ਹੋ? ਮਹੇਸ਼ ਸਿੰਘ ਗਰੇਵਾਲ ਜਿਹੜਾ ਬਿਆਨ ਦਿੱਤਾ ਵੀ ਗਿਆਨੀ ਹਰਪ੍ਰੀਤ ਜਾਂ ਝਿੰਜਰ ਦਾ।
ਦੇਖੋ, ਉਹ ਬੁਖਲਾਹਟ ਦੇ ਵਿੱਚ ਆਏ ਹੋਏ ਨੇ। ਜੇ ਅਸੀਂ ਉਹਨਾਂ ਦੀ ਸ਼ਬਦਾਵਲੀ ਤੇ ਆ ਗਏ ਤਾਂ ਫਿਰ ਸਾਡੇ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਅਸੀਂ ਤਾਂ ਹੁਣ ਇੱਕੋ ਹੀ ਨਿਸ਼ਾਨਾ ਹੈ ਵੀ ਕੌਮ ਨੂੰ ਜਿਹੜਾ ਹੈ ਜੋ ਇੱਕ ਜਥੇਬੰਦੀ ਹੈ ਕੌਮ ਦੀ ਅਕਾਲੀ ਦਲ, ਉਹਨੂੰ ਖੜਾ ਕਰਨਾ ਹੈ ਤੇ ਜਿੱਥੇ ਜੋ ਉਹਦੀ ਸ਼ਾਨ ਸੀ ਉਹ ਦੁਬਾਰੇ ਸ਼ਾਨ ਬਹਾਲ ਕਰਨੀ ਹੈ।
ਹੁਣ ਧਰਮ ਦਾ ਖੁੰਡਾ ਹਮੇਸ਼ਾ ਰਾਜਨੀਤੀ ਦੇ ਉੱਤੇ ਰਹੂਗਾ ਜਿਵੇਂ?
ਬਿਲਕੁਲ ਰਹੇਗਾ। ਜਿਹੜੀ ਪੰਥਕ ਕੌਂਸਲ ਬਣੀ ਹੈ ਉਹ ਹਰ ਪਾਰਟੀ ਦੇ ਫੈਸਲੇ ਦੀ ਨਜ਼ਰਸ਼ਾਨੀ ਕਰੇਗੀ। ਜੇ ਉਹ ਪੰਥਕ ਰਵਾਇਤਾਂ ਤੇ ਸਿਧਾਂਤਾਂ ਦੇ ਉਲਟ ਹੋਇਆ ਤਾਂ ਉਹਨੂੰ ਪ੍ਰਵਾਨਗੀ ਨਹੀਂ ਮਿਲੇਗੀ ਕਦੇ।
ਇਹ ਸਨ ਪ੍ਰਵਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਕਿਹਾ ਵੀ ਧਰਮ ਦਾ ਖੁੰਡਾ ਹਮੇਸ਼ਾ ਰਾਜਨੀਤੀ ਦੇ ਉੱਤੇ ਹੀ ਨਜ਼ਰ ਆਊਗਾ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਪਗੋਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।